ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Himachal ਦੇ ਉੱਪਰੀ ਖੇਤਰਾਂ ਦੇ ਵਿੱਚ ਲਗਾਤਾਰ ਭਾਰੀ ਬਾਰਿਸ਼ ਅਤੇ ਬੱਦਲ ਫਟਣ ਕਾਰਨ Bhakra dam ਦੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਸੋਮਵਾਰ ਨੂੰ Bhakra dam ਦੇ ਵਿੱਚ ਪਾਣੀ ਦਾ ਇਨਫਲੋ 84,283 ਕਿਊਸਿਕ ਦਰਜ ਕੀਤਾ ਗਿਆ ਹੈ, ਜਿਸ ਕਾਰਨ ਗੋਬਿੰਦ ਸਾਗਰ ਝੀਲ ਦਾ ਪੱਧਰ ਲਗਭਗ 1671 ਫੁੱਟ ਪੁੱਜ ਗਿਆ ਹੈ ਤੇ ਜੋ ਕਿ ਖਤਰੇ ਦੇ ਨਿਸ਼ਾਨ ਤੋਂ 9 ਫੁੱਟ ਥੱਲੇ ਹੈ। ਫਿਲਹਾਲ ਅੱਜ ਮਿਲੀ ਜਾਣਕਾਰੀ ਦੇ ਮੁਤਾਬਿਕ Bhakra dam ਦੇ ਵਿੱਚ ਇਨਫਲੋ ਪਾਣੀ ਦੇ ਵਿੱਚ ਕਮੀ ਦਰਜ ਕੀਤੀ ਗਈ ਹੈ, ਜਦਕਿ ਆਊਟਫਲੋ 43,152 ਕਿਊਸਿਕ ਲਗਾਤਾਰ ਕੱਲ ਤੋਂ ਜਾਰੀ ਹੈ ਤੇ Bhakra dam ਦੇ ਚਾਰੋਂ ਗੇਟ 2-2 ਫੁੱਟ ਤੱਕ ਖੁੱਲੇ ਪਏ ਨੇ। ਭਾਖੜੇ ਤੋਂ ਪਾਣੀ ਰਿਲੀਜ਼ ਕਰਨ ਤੋਂ ਬਾਅਦ ਇਹ ਪਾਣੀ nangal dam ਦੇ ਵਿੱਚ ਪਹੁੰਚਦਾ ਹੈ, ਜਿੱਥੇ ਕਿ 12,500 ਕਿਊਸਿਕ ਪਾਣੀ nangal ਹਾਈਡਲ ਨਹਿਰ ਦੇ ਰਾਹੀਂ ਅਤੇ 10,150 ਕਿਊਸਿਕ ਪਾਣੀ ਸ਼੍ਰੀ anandpursahib ਹਾਈਡਲ ਨਹਿਰ ਦੇ ਮਾਧਿਅਮ ਰਾਹੀਂ ਛੱਡਿਆ ਜਾਂਦਾ ਹੈ, ਜਿਸ ਕਾਰਨ ਦੋਵੇਂ ਨਹਿਰਾਂ ਭਰ ਗਈਆਂ ਹਨ। ਇਸ ਦੇ ਨਾਲ ਹੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਗਿਆ ਪਾਣੀ 21,150 ਕਿਊਸਿਕ ਤੱਕ ਪਹੁੰਚ ਗਿਆ ਹੈ, ਜਿਸ ਦੇ ਕਾਰਨ ਸਤਲੁਜ ਦੇ ਕਿਨਾਰੇ ਬਸੇ ਪਿੰਡਾਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਗਈ ਹੈ। ਸ਼੍ਰੀ anandpursahib ਵਿਖੇ ਪਹੁੰਚ ਕੇ ਸਵਾਨ ਨਦੀ ਅਤੇ ਸਤਲੁਜ ਦਰਿਆ ਦੋਵੇਂ ਇਕੱਠੇ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ anandpursahib ਦੇ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਫਸਲਾਂ ਤਬਾਹ ਕਰਦਾ ਹੋਇਆ ਇਹ ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚ ਜਾਂਦਾ ਹੈ। ਭਾਵੇਂ punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਚੱਲਦੇ ਹੋਏ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਹੈ। 27 ਅਗਸਤ ਤੋਂ ਲੈ ਕੇ 30 ਅਗਸਤ ਤੱਕ punjab ਦੇ ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਸਤਲੁਜ ਦਰਿਆ ਦੇ ਉੱਤੇ ਡਰੋਨ ਦੇ ਮਾਧਿਅਮ ਰਾਹੀਂ ਸ਼ਾਟ ਅਸੀਂ ਜੋ ਲਏ ਨੇ, ਉਹ ਤੁਹਾਨੂੰ ਵਿਖਾ ਰਹੇ ਨੇ ਕਿ ਕਿਵੇਂ ਸਤਲੁਜ ਦਰਿਆ ਆਪਣੇ ਪੂਰੇ ਉਫਾਨ ਤੇ ਹੈ, ਜਿਸ ਦੇ ਨਾਲ ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਹੈ ਤੇ ਲੋਕਾਂ ਦੇ ਰੁੱਖ ਅਤੇ ਫਸਲਾਂ ਇਸ ਪਾਣੀ ਦੇ ਨਾਲ ਵਹਿ ਕੇ ਤਬਾਹ ਹੋ ਗਈਆਂ ਹਨ। ਇਹ ਤਸਵੀਰਾਂ ਸੱਚਮੁੱਚ ਹੀ ਡਰਾਣੇ ਵਾਲੀਆਂ ਹਨ। 2023 ਦੇ ਵਿੱਚ ਵੀ ਇਸ ਤਰ੍ਹਾਂ ਦੇ ਹੜ੍ਹ punjab ਦੇ ਵਿੱਚ ਵੇਖੇ ਜਾ ਚੁੱਕੇ ਹਨ। ਦੱਸਣਾ ਚਾਹੁੰਦੇ ਹਾਂ ਕਿ ਸ਼੍ਰੀ anandpursahib ਦੇ ਵਿੱਚ ਜਦੋਂ ਸਵਾਂ ਅਤੇ ਸਤਲੁਜ ਦਰਿਆ ਦਾ ਪਾਣੀ ਇਕੱਠਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ anandpursahib ਦੇ ਵਿੱਚ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹਨ। ਪਰ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੇ ਮੱਦੇਨਜ਼ਰ ਆਪਣੇ ਇੰਤਜ਼ਾਮ ਪੂਰੇ ਕੀਤੇ ਹੋਏ ਹਨ। ਜੇਕਰ ਕੋਈ ਆਪਦਾ ਪੈਂਦੀ ਹੈ ਤਾਂ ਪ੍ਰਸ਼ਾਸਨ ਉਸ ਦੇ ਲਈ 24 ਘੰਟੇ ਤਿਆਰ ਬੈਠਾ ਹੈ। ਉਧਰ ਐਸਡੀਐਮ nangal ਸਚਿਨ ਪਾਠਕ ਨੇ ਵੀ ਅਫਵਾਹਾਂ ਤੋਂ ਬਚਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ nangal dam ਤੋਂ ਛੱਡਿਆ ਜਾ ਰਿਹਾ 21,150 ਕਿਊਸਿਕ ਪਾਣੀ dam ਦੀ ਸਮਰੱਥਾ ਤੋਂ ਬਹੁਤ ਘੱਟ ਹੈ, ਕਿਉਂਕਿ nangal dam ਦੇ ਵਿੱਚ 40,000 ਕਿਊਸਿਕ ਤੋਂ ਵੱਧ ਪਾਣੀ ਰੱਖਣ ਦੀ ਸਮਰੱਥਾ ਹੈ। ਉਹਨਾਂ ਸਪਸ਼ਟ ਕੀਤਾ ਹੈ ਕਿ ਇਸ ਸਮੇਂ ਕੋਈ ਨੁਕਸਾਨ ਨਹੀਂ ਹੋਇਆ ਅਤੇ ਪਾਣੀ ਦਾ ਪੱਧਰ ਅਜੇ ਵੀ ਖਤਰੇ ਦੇ ਨਿਸ਼ਾਨ ਤੋਂ ਲਗਭਗ 9 ਫੁੱਟ ਥੱਲੇ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਸਾਰੇ ਲੋਕਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ। ਇਸ ਟਾਈਮ ਜਿਹੜਾ ਟੋਟਲ ਪਾਣੀ ਭਾਖੜਾ ਤੋਂ ਆਊਟਫਲੋ ਹੈਗਾ, ਉਹ ਹੈਗਾ 43,800 ਕਿਊਸੈਕ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਬਹੁਤ ਹੀ ਘੱਟ ਹੈ।
ਜਿਹੜਾ ਟਰਬਾਈਨਸ ਦੇ ਥਰੂ ਡਿਸਚਾਰਜ ਆ ਰਿਹਾ, ਉਹ ਹੈਗਾ ਤਕਰੀਬਨ 37,000 ਕਿਊਸੈਕਸ ਤੇ ਜਿਹੜਾ ਸਪਿਲਵੇ ਦੇ ਜ਼ਰੀਏ ਆ ਰਿਹਾ, ਉਹ ਆ ਰਿਹਾ 6800 ਕਿਊਸੈਕ। ਟੋਟਲ ਆਪਣਾ ਹੋ ਗਿਆ 43,800 ਕਿਊਸੈਕ ਇਸ ਖਬਰ ਦੇ ਰਿਪੋਰਟ ਹੋਣ ਤੱਕ। ਤੇ ਜਿਹੜਾ 43,800 ਕਿਊਸੈਕ ਭਾਖੜਾ ਤੋਂ ਵੀ ਆ ਰਿਹਾ ਅੱਗੇ, ਉਹ ਵੀ ਉਹਦੇ ਵਿੱਚੋਂ 12,500 ਕਿਊਸੈਕ nangal ਹਾਈਡਲ ਚੈਨਲ ਨੂੰ ਡਾਇਵਰਟ ਕੀਤਾ ਜਾ ਰਿਹਾ, 10,150 ਕਿਊਸੈਕ anandpursahib ਹਾਈਡਲ ਚੈਨਲ ਨੂੰ ਡਾਇਵਰਟ ਕੀਤਾ ਜਾ ਰਿਹਾ। ਜਿਹੜਾ ਸਤਲੁਜ ਦੀ ਮੇਨ ਦਰਿਆ ਦੇ ਵਿੱਚ ਜਾ ਰਿਹਾ nangal dam ਤੋਂ ਪਾਣੀ, ਉਹ ਸਿਰਫ ਅਤੇ ਸਿਰਫ 21,150 ਕਿਊਸੈਕਸ ਜਾ ਰਿਹਾ। ਤੇ 21,150 ਕਿਊਸੈਕਸ ਜਿਹੜੇ ਦਰਿਆ ਦੀ ਪੀਕ ਕਪੈਸਿਟੀ ਆ, ਉਹਦਾ ਤਕਰੀਬਨ 50% ਜਾਂ ਉਸ ਤੋਂ ਘੱਟ ਹੈ। ਤਾਂ ਹਲੇ ਬਿਲਕੁਲ ਵੀ ਘਬਰਾਉਣ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਹੈਗੀ। ਇਸ ਤੋਂ ਇਲਾਵਾ ਜਿਹੜਾ ਸਾਡਾ ਅੱਜ ਸਵੇਰੇ ਇਨਫਲੋ ਸੀਗਾ Bhakra dam ਦਾ, ਜਿਹਨੂੰ ਲੈ ਕੇ ਬਹੁਤ ਜ਼ਿਆਦਾ ਅਫਵਾਹਾਂ ਫੈਲ ਰਹੀਆਂ ਸੀ, ਮੈਂ ਉਹ ਵੀ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰਨਾ ਚਾਹੁੰਦਾ ਕਿ ਇਨਫਲੋ ਜੋ ਸਵੇਰੇ 75-80 ਹਜ਼ਾਰ ਸੀ, ਇਸ ਖਬਰ ਦੇ ਰਿਪੋਰਟ ਹੋਣ ਤੱਕ, ਯਾਨੀ ਕਿ ਜਿਹੜੀ ਲੇਟੈਸਟ ਅਪਡੇਟ ਸਾਡੇ ਕੋਲ ਆਈ ਆ, ਉਹ ਇਨਫਲੋ ਦੀ 38,000 ਕਿਊਸੈਕਸ ਹੈ। ਇਸ ਤੋਂ ਇਲਾਵਾ ਦੋ ਗਲਤ ਜਿਹੜੀ ਰਿਪੋਰਟਸ ਜਾ ਰਹੀਆਂ ਸੀ, ਜਿਹਦੇ ਵਿੱਚ nangal ਦੇ dam ਦੇ ਉਹਦੀ ਵੀਡੀਓ ਬਣਾ ਕੇ ਕਿਸੇ ਨੇ ਪਾਈ ਹੋਈ ਹੈ ਸੋਸ਼ਲ ਮੀਡੀਆ ਦੇ ਉੱਤੇ ਕਿ nangal ਦੇ ਚਾਰੋਂ ਗੇਟਸ ਖੋਲ੍ਹੇ ਗਏ, nangal dam ਦੇ ਵਿੱਚ ਭਾਰੀ ਤਬਾਹੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਹੁਣ ਜਾ ਕੇ ਵੀ nangal dam ਦੇਖ ਸਕਦੇ ਹੋ, 21,000 ਕਿਊਸੈਕਸ ਪਾਣੀ ਹੀ nangal dam ਵਿੱਚੋਂ ਸਤਲੁਜ ਮੇਨ ਦਰਿਆ ਦੇ ਵਿੱਚ ਜਾ ਰਿਹਾ ਹੈ।
ਸਰ,
ਮੈਂ ਬੇਸਿਕਲੀ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਭਾਖੜਾ ਦਾ ਹਲੇ dam ਲੈਵਲ 1670 ਦੇ ਆਸ-ਪਾਸ ਹੈ, 1670.5, ਖਤਰੇ ਦੇ ਨਿਸ਼ਾਨ ਤੋਂ ਇਹ ਹਲੇ ਵੀ ਕਾਫੀ ਜ਼ਿਆਦਾ ਘੱਟ ਹੈ। ਅਤੇ ਪਹਿਲੀ ਗੱਲ ਇਹ ਹੈ। ਦੂਸਰੀ ਸਭ ਤੋਂ ਇੰਪੋਰਟੈਂਟ ਗੱਲ, ਲੋਕਾਂ ਨੂੰ ਹਲੇ ਕੁਛ ਵੀ ਇਵੈਕੂਏਸ਼ਨ ਜਾਂ ਮਤਲਬ ਪੈਨਿਕ ਕਰਨ ਦੀ ਲੋੜ ਨਹੀਂ ਹੈ। ਸਾਡੀ ਮੇਨ ਲੋਕਾਂ ਨੂੰ ਰਿਕੁਐਸਟ ਇਹ ਹੈ ਕਿ ਜਦ ਫਲੋ ਵੈਲੋਸਿਟੀ ਦਰਿਆ ਦੀ ਤੇਜ਼ ਹੋਵੇ ਤਾਂ ਆਪ ਜਾਂ ਆਪਣੇ ਬੱਚਿਆਂ ਨੂੰ ਦਰਿਆ 'ਚ ਨਲਾਉਣ, ਜੋ ਪ੍ਰਸ਼ਾਸਨ ਵੱਲੋਂ ਮੁਨਿਆਦੀ ਕਰਾਈ ਜਾਂਦੀ ਹੈ, ਲੱਕੜਾਂ ਚੁੱਕਣ, ਆਪਣੀਆਂ ਮੱਝਾਂ ਗਾਵਾਂ ਨੂੰ ਨਲਾਉਣ, ਕੱਪੜੇ ਧੋਣ ਜਾਂ ਸਮੁੰਦਰ ਦੇ ਵਿੱਚ ਆਪ ਨਹਾਉਣ ਦੇ ਲਈ ਨਾ ਜਾਇਆ ਜਾਵੇ ਦਰਿਆ ਦੇ ਵਿੱਚ, because ਇਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਫਲੋ ਵੈਲੋਸਿਟੀ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਕਈ ਵਾਰ ਹੱਥ ਪੈਰ ਸਲਿੱਪ ਕਰ ਸਕਦਾ।